ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Salok Firt Firt Prabh Aya, ਪਰਿਆ ਤਉ ਸਰਣਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਇਸ ਸ਼ਲੋਕ ਵਿੱਚ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਹੇ ਪ੍ਰਭ, ਤੂੰ ਸਾਨੂੰ ਆਪਣੀ ਭਗਤੀ ਵਿੱਚ ਲਾ ਲਾ, ਆਪਣੀ ਭਗਤੀ ਸਮਝਾ ਦੇ। ਕਿਉਂਕਿ ਅਸੀਂ ਪਹਿਲਾਂ ਬਾਹਰ ਮੁਖੀ ਧਿਆਨ ਹੋਣ ਕਰਕੇ ਅਸੀਂ ਬਾਹਰ ਲੱਭਦੇ ਸੀ, ਪਰ ਹੁਣ ਬਾਹਰ ਮੁਖੀ ਧਿਆਨ ਛੱਡ ਕੇ ਜਦੋਂ ਸਮਝ ਪੈਂਦੀ ਹੈ ਗੁਰਬਾਣੀ ਦੇ ਉਪਦੇਸ਼ ਨੂੰ ਸਮਝ ਕੇ, ਉਹਨੂੰ ਮੰਨ ਕੇ, ਤਾਂ ਹੁਣ ਅਸੀਂ ਤੇਰੀ ਸ਼ਰਨ ਵਿੱਚ ਆਏ ਹਾਂ ਅਤੇ ਤੂੰ ਸਾਨੂੰ ਆਪਣੀ ਭਗਤੀ ਸਮਝਾ ਦੇ। ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਨਤ ਦਰਦ ਦੁੱਖ ਲੱਥਾ। ਸਭ ਤੋਂ ਜਿਹੜੀ ਸ੍ਰੇਸ਼ਟ ਕਥਾ ਕਰਨੀ ਹੈ, ਆਪਣੇ ਮੂਲ ਨੂੰ ਸਮਝਣਾ ਹੈ। ਦਸਮ ਗ੍ਰੰਥ ਵਿੱਚ ਵੀ ਬਚਨ ਆਉਂਦਾ ਹੈ, RAM ਕਥਾ ਜੁਗ ਜੁਗ ਅਟਲ, ਕਿ ਜਿਹੜੀ ਰਾਮ ਦੀ ਕਥਾ ਹੈ, ਜਿਹੜਾ ਸਭੇ ਘਟ ਰਾਮ ਬੋਲੇ, ਆਪਣੇ ਹਰੇਕ ਦੇ ਘਟ ਵਿੱਚ ਜਿਹੜਾ ਬੋਲਦਾ, ਉਹਦੀ ਜਿਹੜੀ ਕਥਾ ਹੈ ਉਹ ਅਟਲ ਹੈ, ਉਹ ਸੱਚ ਹੈ, ਉਹਨੂੰ ਸਮਝਣਾ ਹੈ। ਹੁਣ ਇੱਥੇ ਕੋਈ ਰਾਮਚੰਦਰ ਦਸ਼ਰਥ ਦੇ ਬੇਟੇ ਦੀ ਗੱਲ ਨਹੀਂ ਹੈ, ਜਿਹੜਾ ਗੁਰਬਾਣੀ ਵਿੱਚ ਆਇਆ, ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ, ਉਹਦੀ ਗੱਲ ਆਈ ਹੈ। ਕਿਉਂਕਿ ਆਪਾਂ ਨੂੰ ਮੋਸਟਲੀ ਜਦੋਂ ਆਪਾਂ ਸਟੋਰੀਆਂ ਸੁਣੀਆਂ ਹੈਗੀਆਂ ਜਾਂ ਹੋਰ ਜੋ ਵੀ ਬਾਹਰ ਮੁਖੀ ਚੀਜ਼ਾਂ ਆਪਾਂ ਅੱਖਾਂ ਨਾਲ ਦੇਖੀਆਂ, ਕੰਨਾਂ ਨਾਲ ਸੁਣੀਆਂ ਹੈ, ਉਹਨਾਂ ਦਾ ਆਪਣੇ 'ਤੇ ਅਸਰ ਹੋਣ ਕਰਕੇ ਜਦੋਂ ਵੀ ਗੁਰਬਾਣੀ ਵਿੱਚ ਰਾਮ ਦਾ ਨਾਮ ਆਉਂਦਾ ਜਾਂ ਕ੍ਰਿਸ਼ਨ ਦਾ ਨਾਮ ਆਉਂਦਾ, ਹੋਰ ਜਿੰਨੇ ਵੀ ਨਾਮ ਆਉਂਦੇ ਆ, ਅਜਾਮਲ ਦਾ ਆਉਂਦਾ, ਗਣਕਾ ਦਾ ਆਉਂਦਾ, ਆਪਾਂ ਸਟੋਰੀਆਂ ਨਾਲ ਜੁੜਨ ਦੀ ਕੋਸ਼ਿਸ਼ ਕਰਦੇ ਹਾਂ। ਆਪਾਂ ਨੂੰ ਲੱਗਦਾ ਕਿ ਉਹ ਸਟੋਰੀ ਦੀ ਗੱਲ ਹੋ ਰਹੀ ਹੈ। ਗੁਰਬਾਣੀ ਦੇ ਵਿੱਚ ਜਿਹੜੇ ਆ ਉਹ ਸਾਰੇ ਜਿਹੜੇ ਅੱਖਰ ਹੈਗੇ ਆ, ਉਹ ਰਾਮ ਨਾਮ ਕੀਨੇ ਇੱਕ ਅੱਖਰ, ਉਹ ਰਾਮ ਦੇ ਨਾਮ ਦੇ ਨਾਲ ਸਾਰੇ ਉਹ ਅਖੀਰ ਵਿੱਚ ਜੋੜੇ ਗਏ, ਕਿਉਂਕਿ ਉਹ ਅਸਲ ਵਿੱਚ ਗੱਲ ਤਾਂ ਅੰਦਰ ਦੀ ਸੀ, ਪਰ ਇਹਨਾਂ ਨੇ ਉਹਨਾਂ ਦੇ ਨਾਂ 'ਤੇ ਵੱਖਰੀਆਂ ਵੱਖਰੀਆਂ ਸਟੋਰੀਆਂ ਜੋੜ ਕੇ ਧਿਆਨ ਨੂੰ ਬਾਹਰ ਮੁਖੀ ਕਰਨ ਦੇ ਲਈ ਉਹ ਬਾਹਰ ਮੁਖੀ ਕੀਤਾ ਹੋਇਆ। ਇਸ ਕਰਕੇ ਇਸ ਤਰ੍ਹਾਂ ਉਹ ਸਾਖੀਆਂ ਜਾਂ ਸਟੋਰੀਆਂ ਬਣੀਆਂ ਹੈਗੀਆਂ। ਗੁਰੂ ਅੰਗਦ ਦੇਵ ਜੀ ਵੀ ਪਹਿਲਾਂ ਮੂਰਤੀ ਦੀ ਪੂਜਾ ਕਰਦੇ ਹੁੰਦੇ ਸੀ, ਅਤੇ ਇਸੇ ਤਰ੍ਹਾਂ ਜਦੋਂ ਗੁਰੂ ਨਾਨਕ ਦੇਵ ਜੀ ਨੂੰ ਮਿਲਦੇ ਆ ਤਾਂ ਗੁਰੂ ਨਾਨਕ ਦੇਵ ਜੀ ਕਹਿੰਦੇ ਆ ਕਿ ਤੁਸੀਂ ਮੂਰਤੀ ਦੇ ਦਰਸ਼ਨਾਂ ਲਈ ਚੱਲੇ ਹੋ, ਅਤੇ ਜਿਹੜੀ ਮੂਰਤੀ ਪੱਥਰ ਦੀ ਉਹ ਤਾਂ ਚੱਲ ਕੇ ਆ ਹੀ ਨਹੀਂ ਸਕਦੀ, ਜਦ ਕਿ ਜਿਹੜਾ ਇੱਕ ਪਾਸੇ ਤੁਸੀਂ ਸਮਝਦੇ ਹੋ ਕਿ ਜਿਹੜਾ ਪਰਮੇਸ਼ਰ ਉਹ ਸਰਵ ਵਿਆਪੀ ਹੈ, ਅਤੇ ਜੇ ਸਰਵ ਵਿਆਪੀ ਹੈ ਤਾਂ ਹਰ ਜਗ੍ਹਾ ਹੈਗਾ, ਫਿਰ ਚੱਲੇ ਕਿੱਥੇ ਹੋ? ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਕਿਉਂਕਿ ਉਹ ਲੱਭ ਰਿਹਾ ਸੀ, ਜਿਹੜਾ ਬੰਦਾ ਖੋਜ ਕਰ ਰਿਹਾ ਹੁੰਦਾ ਹੈ ਉਹਨੂੰ ਜਦੋਂ ਸੱਚ ਕਿਤੇ ਵੀ ਮਿਲਦਾ ਉਹ ਉਹਨੂੰ ਮੰਨ ਲੈਂਦਾ ਹੈ। ਜਿਹੜਾ ਸਾਕਤ ਹੈਗਾ ਉਹਦਾ ਵਿਰੋਧ ਕਰਦਾ ਹੁੰਦਾ ਹੈਗਾ।
ਇਸੇ ਤਰ੍ਹਾਂ ਗੁਰੂ ਅਮਰਦਾਸ ਨੂੰ ਵੀ ਜਦੋਂ ਗੁਰੂ ਅੰਗਦ ਦੇਵ ਜੀ ਨੇ ਸਮਝਾਇਆ ਤਾਂ ਉਹਨਾਂ ਨੂੰ ਵੀ, ਕਿਉਂਕਿ ਉਹ ਵੀ ਬਾਹਰ ਗੰਗਾ 'ਤੇ ਇਸ਼ਨਾਨ ਕਰਨ ਨੂੰ ਮੰਨਦੇ ਸੀਗੇ, ਲੱਗਦਾ ਸੀ ਉਹਨਾਂ ਨੂੰ ਕਿ ਸ਼ਾਇਦ ਇਸ਼ਨਾਨ ਕਰਨ ਨਾਲ ਆਤਮ ਗਿਆਨ ਹੋ ਸਕਦਾ ਹੈ। ਪਰ ਜਦੋਂ ਗੁਰੂ ਅੰਗਦ ਦੇਵ ਜੀ ਨੇ ਸਮਝਾਇਆ ਤਾਂ ਉਹਨਾਂ ਨੂੰ ਵੀ ਝੱਟ ਸਮਝ ਲੱਗ ਗਈ ਅਤੇ ਉਹਨਾਂ ਨੇ ਵੀ ਝੱਟ ਸੱਚ ਨੂੰ ਸਮਝ ਲਿਆ, ਮੰਨ ਲਿਆ। ਹੁਣ ਆਪਣੇ ਵਿੱਚ ਵੀ ਇਹੋ ਹੀ ਪ੍ਰੋਬਲਮ ਹੈ ਕਿ ਆਪਾਂ ਨੇ ਜੋ ਕੁਛ ਬਚਪਨ ਤੋਂ ਸੁਣਿਆ ਹੈ, ਬਾਹਰ ਮੁਖੀ ਹੀ ਹੈ। ਆਪਾਂ ਨੂੰ ਜਿਵੇਂ ਦੱਸਿਆ ਗਿਆ ਕਿ ਰੱਬ ਗੁਰਦੁਆਰੇ ਹੁੰਦਾ ਤਾਂ ਆਪਾਂ ਗੁਰਦੁਆਰੇ ਜਾਂਦੇ, ਇਸੇ ਤਰ੍ਹਾਂ ਮੋਸਕ ਵਿੱਚ ਜਿਹੜੇ ਮਸਜਿਦ ਸਮਝਦੇ ਮਸਜਿਦ ਜਾਂਦੇ ਆ, ਜਿਹੜੇ ਚਰਚ ਵਿੱਚ ਸਮਝਦੇ ਹੈਗੇ ਉਹ ਚਰਚ ਵਿੱਚ ਜਾਂਦੇ ਹੈਗੇ, ਅਤੇ ਜਿਹੜਾ ਮੰਦਰ ਵਿੱਚ ਸਮਝਦੇ ਉਹ ਮੰਦਰ ਵਿੱਚ ਜਾਂਦੇ ਹੈਗੇ। ਪਰ ਕੋਈ ਇਹ ਨਹੀਂ ਦੱਸਦਾ ਕਿ ਜਿਹੜਾ ਹਰਿਮੰਦਰ ਇਹ ਸਰੀਰ ਹੈ, ਹਰ ਵਸੈ ਜਿਸ ਨਾਲ, ਕਿ ਹਰਿਮੰਦਰ ਤਾਂ ਤੇਰਾ ਜਿਹੜਾ ਮਨ ਹੈਗਾ ਉਹ ਹਰੀ ਮੰਦਰ ਹੈਗਾ ਅਤੇ ਉਹਦੇ ਵਿੱਚ ਜਿਹੜਾ ਹਰ ਉਹ ਵਸਦਾ ਹੈਗਾ। ਪਰ ਕਿਉਂਕਿ ਜਿਹੜੇ ਸਾਰੇ ਲੋਕ ਦੂਸਰੇ ਪਾਸੇ ਜਾਂਦੇ ਹੈ, ਜੇ ਕੋਈ ਇੱਕ ਅੱਧਾ ਦੂਸਰੀ ਗੱਲ ਕਰਦਾ ਵੀ ਹੈ ਤਾਂ ਉਹਨਾਂ ਨੂੰ ਲੱਗਦਾ ਕਿ ਇਹ ਗਲਤ ਹੈਗਾ, ਕਿ ਜਿੱਥੇ ਇੰਨੇ ਲੋਕ ਜਾ ਰਹੇ ਉਹ ਕੀ ਬੇਵਕੂਫ ਹੈ। ਭਗਤਾਂ ਦੇ ਟਾਈਮ 'ਤੇ ਵੀ ਆਮ ਲੋਕ ਹੁੰਦੇ ਹੈਗੇ ਆ, ਉਹ ਭਗਤਾਂ ਨੂੰ ਸਮਝ ਨਹੀਂ ਸਕਦੇ ਹੁੰਦੇ ਆ, ਜਿਹੜਾ ਸੱਚ ਬੋਲਦਾ ਸੱਚ ਨੂੰ ਸਮਝ ਨਹੀਂ ਸਕਦੇ ਹੁੰਦੇ, ਕਿਉਂਕਿ ਉਹਨਾਂ ਦੀ ਬੁੱਧੀ ਨਹੀਂ ਇੰਨੀ ਹੁੰਦੀ। ਅਤੇ ਜਿਹੜੇ ਥੋੜ੍ਹੇ ਚਲਾਕ ਹੁੰਦੇ ਆ ਉਹ ਇਹਨਾਂ ਨੂੰ ਦੂਸਰੀਆਂ ਹੀ ਬਾਹਰੀ ਮੁਖੀ ਚੀਜ਼ਾਂ ਦੇ ਵਿੱਚ ਫਸਾ ਕੇ ਰੱਖਦੇ ਹੈਗੇ ਕਿ ਇਹਨਾਂ ਨੂੰ ਸੱਚ ਵੱਲ ਜਾਣ ਹੀ ਨਾ ਦੇ ਦਿੱਤਾ ਜਾਵੇ। ਅਸ਼ਟਪਦੀ। ਜਾਚਕ ਜਨ ਜਾਚੈ ਪ੍ਰਭ ਦਾਨ, ਕਰ ਕਿਰਪਾ ਦੇਵੋ ਹਰਿ ਨਾਮ। ਸਾਧ ਜਨਾਂ ਕੀ ਮਾਂਗੋ ਧੂਰ, ਪਾਰ ਬ੍ਰਹਮ ਮੇਰੀ ਸਰਧਾ ਪੂਰ। ਸਤਿਗੁਰ ਜੀ ਉਪਦੇਸ਼ ਕਰਦੇ ਆ ਕਿ ਜਿਹੜਾ ਜਾਚਕ ਜਨ ਹੈਗਾ ਉਹ ਜਾਚਨਾ ਪ੍ਰਭ ਦਾਨ ਦੀ ਕਰਦਾ ਹੈਗਾ। ਹੁਣ ਪ੍ਰਭ ਦਾਨ ਜਿਹੜਾ ਹੈਗਾ ਉਹ ਹਰੀ ਨਾਮ ਨੂੰ ਪ੍ਰਭ ਦਾਨ ਕਿਹਾ ਗਿਆ ਕਿ ਹਰੀ ਦੇ ਨਾਮ ਦਾ ਜੇ ਦਾਨ ਮੰਗਣਾ ਤਾਂ ਉਹ ਹਰੀ ਦੇ ਨਾਮ ਸੱਚ ਦੇ ਗਿਆਨ ਦਾ ਮੰਗਣਾ ਹੈ। ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਦੇ ਦੁੱਖ, ਦੇਹੋ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਵੀ ਜੇ ਮੰਗਣਾ ਤੇ ਆਪਣੇ ਆਪੇ ਦਾ ਗਿਆਨ, ਆਤਮ ਗਿਆਨ ਮੰਗਣਾ ਹੈਗਾ। ਮੰਗਣਾ ਮੰਗਣ ਨੀਕਾ ਹਰ ਜਸ ਗੁਰ ਤੇ ਮੰਗਣਾ, ਕਿਰਪਾ ਕਰਕੇ ਮੈਨੂੰ ਜਿਹੜਾ ਹਰੀ ਦਾ ਨਾਮ ਹੈਗਾ, ਸੱਚ ਦਾ ਗਿਆਨ ਹੈਗਾ, ਆਤਮ ਗਿਆਨ ਹੈ, ਹੇ ਪ੍ਰਭ ਮੈਨੂੰ ਉਹਦਾ ਦਾਨ ਦਿਓ, ਉਹਦਾ ਗਿਆਨ ਦਿਓ ਮੈਨੂੰ। ਸਾਧ ਜਨਾਂ ਕੀ ਮੰਗੋ ਧੂਰ, ਪਾਰ ਬ੍ਰਹਮ ਮੇਰੀ ਸਰਧਾ ਪੂਰ। ਹੇ ਪਾਰ ਬ੍ਰਹਮ, ਹੁਕਮ ਨੂੰ ਅੱਗੇ ਬੇਨਤੀ ਕਰ ਰਹੀ ਹੈਗੀ ਹੈ ਬੁੱਧ ਕਿ ਮੇਰੀ ਸ਼ਰਧਾ ਪੂਰ, ਕਿ ਮੈਨੂੰ ਜਿਹੜੇ ਸਾਧ ਜਨ ਹੈਗੇ ਉਹਨਾਂ ਦੇ ਜਿਹੜੀ ਚਰਨਾਂ ਦੀ ਧੂੜ ਹੈਗੀ ਉਹ ਮੈਨੂੰ ਮਿਲੇ। ਹੁਣ ਜਿਹੜੇ ਸਾਧ ਹੁੰਦੇ ਉਹ ਦੇਹ ਰੂਪ ਨਹੀਂ, ਉਹਨਾਂ ਦਾ ਸਰੀਰ ਨਹੀਂ ਹੁੰਦਾ, ਉਹ ਸ਼ਬਦ ਰੂਪ ਹੁੰਦੇ ਹਨ। ਉਹਨਾਂ ਨੂੰ ਉਹਨਾਂ ਦੀ ਧੂੜ ਜਿਹੜੀ ਉਹਨਾਂ ਨੇ ਗਿਆਨ ਦਿੱਤਾ ਹੈ ਜਾਂ ਉਹਨਾਂ ਨੇ ਜਿਹੜਾ ਗੁਰਬਾਣੀ ਵਿੱਚ ਗਿਆਨ ਲਿਖਿਆ ਹੈ ਉਹ ਜਿਹੜਾ ਹੈਗਾ ਉਹਨਾਂ ਦੀ ਧੂੜ ਹੈਗੀ ਆ। ਗੁਰਬਾਣੀ ਦਾ ਬਚਨ ਹੈ, ਧੱਦਾ ਧੂਰ ਪਨੀਤ ਤੇਰੇ ਜਨੂਆ, ਧੰਨ ਤੇਊ ਜੇ ਰੁਚ ਇਆ ਮਨੂਆ। ਕਿ ਜਿਹੜਾ ਇਹ ਸਾਧੂ ਹੁੰਦੇ ਆ ਉਹ ਪੁਨੀਤ ਧੂੜ ਹੁੰਦੀ ਆ। ਪੁਨੀਤ ਧੂੜ ਭਾਵ ਉਹਨਾਂ ਕੋਲ ਜਿਹੜਾ ਗਿਆਨ ਹੁੰਦਾ ਉਹ ਆਤਮ ਗਿਆਨ ਹੁੰਦਾ ਹੈਗਾ, ਉਹਦੇ ਵਿੱਚ ਮੈਲ ਨਹੀਂ ਹੁੰਦੀ ਹੈਗੀ। ਕਹਿੰਦੇ ਧੰਨ ਤੇਊ, ਅਤੇ ਉਹ ਵੀ ਧੰਨ ਹੈਗੇ ਜਿਨ੍ਹਾਂ ਦੇ ਇਹ ਮਨ ਵਿੱਚ ਰੁਚ ਹੁੰਦੀ ਇਹਨੂੰ ਸਮਝਣ ਦੀ। ਇਸ ਕਰਕੇ ਜਿਹੜੀ ਸਾਨੂੰ ਸਾਧ ਜਨਾਂ ਦੀ ਧੂੜ ਆ, ਉਹ ਧੂੜੀ ਮੰਗਦੇ ਆ ਅਸੀਂ, ਜਿਹਦੇ ਨਾਲ ਜਿਹੜਾ ਸਾਡਾ ਜਿਹੜਾ ਮਨ ਸ਼ੁੱਧ ਹੋ ਜਾਵੇ, ਸਾਨੂੰ ਆਪਣੇ ਆਪੇ ਦਾ ਗਿਆਨ ਹੋ ਜਾਵੇ। ਬਚਨ ਆਉਂਦਾ ਕਿ ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ, ਤਨ ਤਨ ਹੋਸੀ ਛਾਰ ਜਾਣੇ ਕੋਈ ਜਨ। ਹੁਣ ਜਦੋਂ ਪਹਿਲਾਂ ਬਾਹਰ ਲੱਭਦੇ ਸੀ, ਉਹਦੇ ਨਾਲ ਕੀ ਹੁੰਦਾ ਹੈਗਾ, ਜਦੋਂ ਕੋਈ ਵੀ ਬੰਦਾ ਖੋਜ ਕਰਦਾ ਹੈਗਾ ਉਹਨੂੰ ਉਦੋਂ ਪਤਾ ਲੱਗਦਾ ਕਿ ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ, ਕਿ ਨਾਮ ਤੋਂ ਬਗੈਰ ਜਿਹੜਾ ਹੈਗਾ ਸੁੱਖ ਨਹੀਂ ਹੈ। ਸਾਰਾ ਸੰਸਾਰ ਘੁੰਮ ਫਿਰ ਕੇ ਦੇਖ ਲਿਆ, ਸਮਝ ਲਿਆ, ਫਿਰ ਇਹ ਸਮਝ ਪਈ। ਕਹਿੰਦੇ ਤਨ ਤਨ ਹੋਸੀ ਛਾਰ ਜਾਣੇ ਕੋਈ ਜਨ, ਜਿਹੜਾ ਇਹ ਤਨ ਆ ਅਤੇ ਜਿਹੜਾ ਹੋਰ ਸੰਸਾਰੀ ਗਿਆਨ ਹੈਗਾ ਉਹ ਛਾਰ ਹੋ ਜਾਣਾ ਹੈਗਾ। ਇਹ ਕੋਈ ਬਿਰਲਾ ਜਨ ਜਾਣਦਾ, ਕਿਉਂਕਿ ਜਿਹੜਾ ਆਪਣੇ ਕੋਲ ਸੰਸਾਰੀ ਗਿਆਨ ਹੈਗਾ ਉਹ ਨਾਲ ਨਹੀਂ ਜਾਂਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਸਭੇ ਬੁੱਧੀ ਜਾਲੀਨ ਰਹੇ ਤਤ ਗਿਆਨ, ਕਿ ਸਿਰਫ ਤਤ ਗਿਆਨ ਰਹਿੰਦਾ ਹੈਗਾ, ਬਾਕੀ ਜਿਹੜੀ ਆ ਗਿਆਨ ਹੁੰਦਾ ਉਹ ਨਾਲ ਨਹੀਂ ਜਾਂਦਾ ਹੈਗਾ। ਸਦਾ ਸਦਾ ਪ੍ਰਭ ਕੇ ਗੁਣ ਗਾਵੋ, ਸਾਸ ਸਾਸ ਪ੍ਰਭ ਤੁਮੇ ਧਿਆਵੋ। ਕਹਿੰਦੇ ਜੇ ਗਾਉਣੇ ਆ ਸਦਾ ਗੁਣ ਤਾਂ ਉਹ ਆਪਣੇ ਮੂਲ ਦੇ ਗੁਣ ਗਾਉਣੇ ਚਾਹੀਦੇ ਹੈਗੇ। ਸਾਸ ਸਾਸ ਪ੍ਰਭ ਤੁਮੇ ਧਿਆਓ, ਅਤੇ ਸਾਸ ਸਾਸ ਵਿੱਚ, ਸਾਸ ਸਾਸ ਦਾ ਮਤਲਬ ਇਹ ਹੈਗਾ ਕਿ ਜਿਵੇਂ ਕਿ ਆਪਣਾ ਧਿਆਨ ਜਿਹੜਾ ਸੱਚ ਵੱਲੋਂ ਦੂਰ ਨਹੀਂ ਕਰਨਾ। ਹਮੇਸ਼ਾ ਕੋਈ ਵੀ ਕੰਮ ਕਰਨਾ ਹੈਗਾ ਉਹਦੇ ਧਿਆਨ ਸੱਚ ਵਿੱਚ ਇਹ ਰੱਖਣਾ ਕਿ ਜਿਹੜਾ ਕੰਮ ਇਹ ਸੱਚ ਅਨੁਸਾਰ ਹੈ ਜਾਂ ਨਹੀਂ ਹੈਗਾ। ਇਸ ਤਰ੍ਹਾਂ ਜਿਹੜਾ ਸਾਸ ਸਾਸ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੇ ਚਿੰਤ। ਫਿਰ ਜਿਹੜਾ ਮਨ ਦੇ ਅੰਦਰ ਚਿੰਤਾ ਹੈਗੀ ਹੈ, ਜਦੋਂ ਪਤਾ ਕਿ ਸਾਰਾ ਕੁਛ ਹੁਕਮ ਵਿੱਚ ਹੁੰਦਾ ਹੈ, ਫਿਰ ਉਹ ਜਾਂਦੀ ਹੈਗੀ ਹੈ। ਸਦਾ ਸਦਾ ਮਤਲਬ ਸਾਰਾ ਸਮਾਂ ਜਿਹੜਾ ਹੋਗਾ ਪ੍ਰਭ ਦੇ ਵਿੱਚ ਗੁਣ ਗਾਉਣ ਵਿੱਚ ਧਿਆਨ ਰੱਖਾਂਗੇ ਅਤੇ ਉਹਨੂੰ ਹੀ ਧਿਆਵਾਂਗੇ, ਅਤੇ ਬਾਕੀ ਦੁਨੀਆ ਦੇ ਕੰਮ ਕਰਦੇ ਰਹਿਣਾ, ਇਹ ਨਹੀਂ ਕਿ ਉਹ ਕੰਮ ਛੱਡ ਕੇ ਇਸੇ ਪਾਸੇ ਲੱਗੇ ਰਹਿਣਾ ਹੈਗਾ। ਸਿਰਫ ਧਿਆਨ ਇਹ ਹੈ ਕਿ ਕੋਈ ਕੰਮ ਇਸ ਤਰ੍ਹਾਂ ਦਾ ਨਹੀਂ ਕਰਨਾ ਜਿਹੜਾ ਹੁਕਮ ਦੇ ਵਿਰੋਧ ਵਿੱਚ ਜਾਂਦਾ ਹੋਵੇ। ਇਸ ਕਰਕੇ ਪ੍ਰਭ ਦੇ ਗੁਣ ਗਾਉਣੇ ਹੈਗੇ ਆ, ਕਿਉਂਕਿ ਗੁਣ ਗਾਉਣ ਦੇ ਨਾਲ ਜਿਹੜੀ ਮਨ ਦੀ ਮੈਲ ਉਹ ਲੱਥਦੀ ਹੈਗੀ। ਅਤੇ ਜਿਵੇਂ ਸਾਸ ਸਾਸ ਉਹਦੇ ਵਿੱਚ ਧਿਆਨ ਰੱਖਾਂਗੇ ਤਾਂ ਧਿਆਨ ਧੁਨ ਮੈਂ ਧਿਆਨ ਧਿਆਨ ਮੈਂ ਜਾਣਿਆ ਗੁਰਮੁਖੀ ਕਥ ਕਹਾਣੀ, ਕਿਉਂਕਿ ਧਿਆਨ ਵਿੱਚੋਂ ਹੀ ਪਤਾ ਲੱਗਣਾ ਹੈਗਾ ਕਿ ਜਿਹੜਾ ਇਹ ਗਿਆਨ ਹੈਗਾ ਆਪਣੇ ਆਪੇ ਦਾ, ਇਹ ਅਕਥ ਕਹਾਣੀ ਹੈਗੀ। ਚਰਨ ਕਮਲ ਸਿਉ ਲਾਗੈ ਪ੍ਰੀਤ, ਭਗਤ ਕਰੋ ਪ੍ਰਭ ਕੀ ਨਿਤ ਨੀਤ। ਕਹਿੰਦੇ ਜਿਹੜੇ ਚਰਨ ਕਮਲ, ਹੁਣ ਜਿੱਦਾਂ ਉੱਪਰ ਧੱਦਾ ਧੂਰ ਪੁਨੀਤ ਆਈ ਸੀਗੀ, ਇਸੇ ਤਰ੍ਹਾਂ ਜਿਹੜਾ ਚਰਨ ਕਮਲ ਹੈਗਾ। ਹੁਣ ਭਗਤਾਂ ਦੀ ਸ਼ਬਦ ਦੇਹੀ ਹੁੰਦੀ ਹੈ, ਉਹਨਾਂ ਦਾ ਜਿਹੜਾ ਗਿਆਨ ਹੈਗਾ ਉਹਨਾਂ ਦੇ ਨਾਲ ਜਿਹੜੀ ਪ੍ਰੀਤ ਕਰਨੀ ਆ, ਉਹਨਾਂ ਦੇ ਚਰਨਾਂ ਕਮਲਾਂ ਨਾਲ ਪ੍ਰੀਤ ਹੈਗੀ ਹੈ, ਕਿਉਂਕਿ ਉਹਨਾਂ ਦੇ ਚਰਨ ਹੀ ਸ਼ਬਦ ਹੈਗਾ।
ਭਗਤ ਕਰੋ ਪ੍ਰਭ ਕੀ ਨਿਤ ਨੀਤ। ਇਸ ਕਰਕੇ ਹਰ ਰੋਜ਼ ਮੈਂ ਜਿਹੜੀ ਭਗਤੀ ਚਰਨਾਂ ਦੇ ਕਮਲਾਂ, ਚਰਨ ਕਮਲ ਜਿਹੜੇ ਹੈਗੇ, ਭਗਤਾਂ ਦੀ ਜਿਹੜਾ ਉਪਦੇਸ਼ ਹੈਗਾ ਉਹਨੂੰ ਸਮਝਣ ਵਿੱਚ ਲੱਗਿਆ ਰਹਿੰਦਾ ਹਾਂ। ਇਸ ਤਰ੍ਹਾਂ ਮੈਂ ਉਹਦੀ ਭਗਤੀ ਕਰ ਰਿਹਾ ਰੋਜ਼-ਰੋਜ਼। ਏਕ ਓਟ ਏਕੋ ਆਧਾਰ, ਨਾਨਕ ਮੰਗੈ ਨਾਮ ਪ੍ਰਭ ਸਾਰ। ਇੱਥੇ ਨਾਨਕ ਜੀ ਪ੍ਰਭ ਅੱਗੇ ਬੇਨਤੀ ਕਰਦੇ ਹਨ ਅਤੇ ਸਾਨੂੰ ਵੀ ਇਹੋ ਹੀ ਉਪਦੇਸ਼ ਹੈ ਕਿ ਅਸੀਂ ਵੀ ਇਹੋ ਹੀ ਕਰਨਾ, ਆਪਣੇ ਮੂਲ ਅੱਗੇ ਹੀ ਬੇਨਤੀ ਕਰਨੀ ਆ, ਅਰਦਾਸ ਕਰਨੀ ਆ ਕਿ ਮੈਨੂੰ ਸਾਰ ਗਿਆਨ ਦਿਓ, ਜਿਹੜਾ ਕਿ ਓਟ ਵੀ ਹੋਵੇ, ਆਸਰਾ ਵੀ ਹੋਵੇ ਅਤੇ ਮੇਰਾ ਆਧਾਰ ਵੀ ਹੋਵੇ। ਉਹਦੀ ਛਤਰ ਛਾਇਆ ਦੇ ਥੱਲੇ ਹੀ ਮੈਂ ਚੱਲਾਂ, ਉਹਦਾ ਸੱਚ ਦਾ ਗਿਆਨ ਜਿਹੜਾ ਹੁਕਮ ਆ ਉਹਦੇ ਅਨੁਸਾਰ ਹੀ ਮੇਰਾ ਜੀਵਨ ਹੋਵੇ। ਇਹੋ ਜਿਹੜੀ ਆ ਨਾਨਕ ਜੀ ਇੱਥੇ ਪ੍ਰਭ ਤੋਂ ਸਾਰ ਗਿਆਨ ਦੀ ਓਟ ਮੰਗਦੇ ਹਨ, ਹੁਕਮ ਦੀ ਓਟ ਮੰਗਦੇ ਹਨ, ਕਿਰਪਾ ਮੰਗਦੇ ਹਨ। ਪ੍ਰਭ ਕੀ ਦ੍ਰਿਸ਼ਟ ਮਹਾਸੁਖ ਹੋਏ, ਹਰ ਰਸ ਪਾਵੈ ਬਿਰਲਾ ਕੋਏ। ਤੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਹਦੇ 'ਤੇ ਪ੍ਰਭ ਦੀ ਕਿਰਪਾ ਹੋ ਜਾਂਦੀ ਹੈ ਉਹਨੂੰ ਮਹਾਸੁਖ ਹੋ ਜਾਂਦਾ ਹੈਗਾ, ਕਿਉਂਕਿ ਉਹਨੂੰ ਜਿਹੜਾ ਹਰ ਰਸ ਜਿਹੜਾ ਹੈਗਾ ਉਹ ਮਿਲ ਜਾਂਦਾ ਹੈਗਾ। ਅਤੇ ਵਿਰਲੇ ਹੀ ਲੈਂਦੇ ਆ, ਪਰ ਜਿਹਦੇ 'ਤੇ ਕਿਰਪਾ ਹੁੰਦੀ ਹੈ ਉਹ ਹਰ ਰਸ ਨੂੰ ਪਾ ਲੈਂਦੇ ਹਨ। ਗੁਰਬਾਣੀ ਦਾ ਵਚਨ ਹੈ, ਅੰਮ੍ਰਿਤ ਰਸ ਹਰ ਕੀਰਤਨੋ ਕੋ ਬਿਰਲਾ ਪੀਵੈ, ਵਜੋ ਨਾਨਕ ਮਿਲ ਏਕ ਨਾਮ ਰਿੱਧ ਜਪ ਜਪ ਜੀਵੈ। ਜਿਹੜਾ ਅੰਮ੍ਰਿਤ ਰਸ ਹੁੰਦਾ ਹੈ, ਜਿਹੜਾ ਹਰ ਦਾ ਕੀਰਤਨ ਹੁੰਦਾ ਹੈ, ਹਰ ਦਾ ਕੀਰਤਨ ਅਨੰਦਨ ਕੀਰਤਨ ਕੇਵਲ ਬਖਾਨ। ਜਿਹੜੀ ਗੁਰਬਾਣੀ ਦੇ ਸ਼ਬਦ ਨੂੰ ਸਮਝਣਾ ਹੈਗਾ, ਸਮਝ ਕੇ ਉਹਦਾ ਜਿਹੜੇ ਵਿੱਚ ਜਿਹੜਾ ਨਾਮ ਮਿਲਦਾ ਹੈ ਉਹਦੀ ਵਿਆਖਿਆ ਕਰਨ ਨੂੰ ਕੀਰਤਨ ਕਿਹਾ ਗਿਆ ਹੈ। ਅਤੇ ਇਹ ਜਿਹੜਾ ਅੰਮ੍ਰਿਤ ਰਸ ਹੈਗਾ, ਇਹ ਕੀਰਤਨ ਹੈਗਾ, ਇਹ ਕੋਈ ਵਿਰਲਾ ਹੀ ਪੀਂਦਾ ਹੈਗਾ। ਅਤੇ ਜਿਹੜਾ ਪੀਂਦਾ ਹੈਗਾ ਉਹਨੂੰ ਅੱਗੇ ਕੀ ਮਿਲਦਾ ਹੈਗਾ? ਵਜੋ ਨਾਨਕ ਮਿਲੇ, ਉਹਨੂੰ ਅੱਗੇ ਏਕ ਨਾਮ, ਏਕ ਨਾਮ ਕਹਿੰਦਾ ਏਕ ਨਾਮ ਆਧਾਰ ਮੇਰਾ। ਹੁਣ ਜਿਹੜਾ ਸਾਰਿਆਂ ਦਾ ਆਧਾਰ ਹੈਗਾ ਉਹ ਏਕ ਨਾਮ ਜਿਹੜਾ ਹੁਕਮ ਹੈਗਾ ਉਹ ਮਿਲਦਾ ਹੈ, ਅਤੇ ਉਹਨੂੰ ਹਿਰਦੇ ਵਿੱਚ ਜਪ ਜਪ ਕੇ ਜਿਹੜਾ ਜਨ ਉਹ ਜੀਂਦਾ ਹੈਗਾ, ਜਿਉਂਦਾ ਰਹਿੰਦਾ। ਆਖਾ ਜੀਵਾਂ ਵਿਸਰੇ ਮਰ ਜਾਓ। ਇਸ ਤਰ੍ਹਾਂ ਇਹ ਜਿਹੜਾ ਹਰ ਰਸ ਹੈਗਾ ਇਹ ਕੋਈ ਵਿਰਲਾ ਪੀਂਦਾ ਹੈਗਾ, ਅਤੇ ਜਿਹਨੂੰ ਜਿਹੜਾ ਪੀ ਲੈਂਦਾ ਫਿਰ ਉਹਦੀ ਜਿਹੜੀ ਦ੍ਰਿਸ਼ਟੀ ਵਿੱਚ ਮਹਾਂ ਸੁੱਖ ਹੋ ਜਾਂਦਾ ਹੈ। ਭਾਵ ਉਹ ਲਈ ਨਾ ਕੋਈ ਦੁਸ਼ਮਣ ਨਾ ਕੋਈ ਮਿੱਤਰ ਰਹਿੰਦਾ, ਸਾਰਿਆਂ ਨੂੰ ਬਰਾਬਰ ਦੇਖਦਾ ਹੈ। ਜਿਨ ਚਾਖਿਆ ਸੇ ਜਨ ਤ੍ਰਿਪਤਾਨੇ, ਪੂਰਨ ਪੁਰਖ ਨਹੀਂ ਡੋਲਾਨੇ। ਜਿਨ੍ਹਾਂ ਨੇ ਇਹ ਰਸ ਜਿਹੜਾ ਹੈਗਾ ਅੰਮ੍ਰਿਤ ਰਸ ਹਰ ਕੀਰਤ ਨੂੰ ਪੀ ਲੈਂਦੇ ਹਨ, ਉਹ ਜਨ ਤ੍ਰਿਪਤ ਹੋ ਜਾਂਦੇ ਹਨ, ਉਹ ਪੂਰਨ ਪੁਰਖ ਹੁੰਦੇ ਆ, ਉਹ ਫਿਰ ਡੋਲਦੇ ਨਹੀਂ ਹੈਗੇ। ਸੁਬਰ ਭਰੇ ਪ੍ਰੇਮ ਰਸ ਰੰਗ, ਉਪਜੈ ਚਾਉ ਸਾਧ ਕੈ ਸੰਗ। ਉਹ ਗਿਆਨ ਦੇ ਨਾਲ ਨੱਕੋ ਨੱਕ ਜਿਹੜਾ ਪ੍ਰੇਮ ਰਸ ਹੈਗਾ, ਅੰਮ੍ਰਿਤ ਰਸ ਕਹਿ ਲਓ, ਪ੍ਰੇਮ ਰਸ ਕਹਿ ਲਓ, ਹਰ ਰਸ ਕਹਿ ਲਓ, ਉਹਦੇ ਨਾਲ ਨੱਕੋ ਨੱਕ ਭਰੇ ਹੁੰਦੇ ਹਨ ਅਤੇ ਸਾਰਿਆਂ ਨੂੰ ਪ੍ਰੇਮ ਕਰਦੇ ਹਨ, ਕਿਉਂਕਿ ਉਹਨਾਂ ਨੇ ਆਪਣੇ ਮਨ ਨੂੰ ਸਾਧ ਲਿਆ ਹੁੰਦਾ ਹੈ। ਮਨ ਨੂੰ ਸਾਧਣ ਤੋਂ ਬਾਅਦ ਉਹਨਾਂ ਦੇ ਅੰਦਰ ਚਾਅ ਪੈਦਾ ਹੁੰਦਾ ਹੈ ਦੂਸਰਿਆਂ ਦੀ ਮਦਦ ਕਰਨ ਦਾ, ਦੂਸਰਿਆਂ ਨੂੰ ਵੀ ਸੱਚ ਸਮਝਾਉਣ ਦਾ। ਕਿਉਂਕਿ ਜਦੋਂ ਆਪਣੇ ਮਨ ਨੂੰ ਸਾਧ ਲਈਦਾ ਹੈਗਾ, ਮਨ ਨੂੰ ਸਾਧਣ ਤੋਂ ਬਾਅਦ ਹੀ ਜਿਹੜਾ ਸੱਚ ਨੂੰ ਇਹ ਜਾਂ ਹੁਕਮ ਨੂੰ ਚੰਗਾ ਲੱਗਦਾ ਹੈ ਜਾਂ ਭਾਣੇ ਵਿੱਚ ਚੱਲਦਾ ਹੈ। ਪਰੇ ਸਰਨ ਆਨ ਸਭ ਤਿਆਗ, ਅੰਤਰ ਪ੍ਰਗਾਸ ਅਨਦਿਨ ਲਿਵ ਲਾਗ। ਜਦੋਂ ਸਾਰਾ ਕੁਛ ਤਿਆਗ ਕੇ ਸ਼ਰਨ ਵਿੱਚ ਆ ਜਾਈਦਾ ਆਪਣੇ ਮੂਲ ਦੀ ਵਿੱਚ ਜਾਂ ਪ੍ਰਭ ਦੀ ਸ਼ਰਨ ਵਿੱਚ ਆ ਜਾਈਦਾ ਹੈਗਾ, ਉਹ ਫਿਰ ਕੀ ਹੁੰਦਾ, ਕਹਿੰਦੇ ਅੰਤਰੀ ਪ੍ਰਗਾਸ, ਅੰਦਰ ਪ੍ਰਗਾਸ ਹੋ ਜਾਂਦਾ ਹੈਗਾ, ਚਾਨਣ ਹੋ ਜਾਂਦਾ ਹੈ, ਹਮੇਸ਼ਾ ਲਈ ਜਿਹੜੀ ਲਿਵ ਲੱਗ ਜਾਂਦੀ ਹੈਗੀ ਆ। ਵਡਭਾਗੀ ਜਪਿਆ ਪ੍ਰਭ ਸੋਏ, ਨਾਨਕ ਨਾਮ ਰਤੇ ਸੁਖ ਹੋਏ। ਹੁਣ ਜਿੰਨਾ ਚਿਰ ਤਾਂ ਇਹਦੇ ਅੰਦਰ ਅਗਿਆਨਤਾ ਹੈ ਤੇ ਇਹਦੇ ਭਾਗ ਛੋਟੇ ਹੈਗੇ ਆ, ਭਾਵ ਸਾਰੇ ਹਿੱਸੇ ਵਿੱਚ ਚਾਨਣ ਨਹੀਂ ਹੈਗਾ, ਕਿਤੇ ਕਿਤੇ ਅਗਿਆਨਤਾ ਹੈਗੀ ਆ। ਪਰ ਜਦੋਂ ਅਗਿਆਨਤਾ ਖਤਮ ਹੋ ਜਾਂਦੀ ਹੈ ਤੇ ਇਹਦਾ ਪੂਰਾ ਭਾਗ ਹੋ ਜਾਂਦਾ, ਫਿਰ ਇਹ ਵਡਭਾਗੀ ਹੋ ਜਾਂਦਾ ਹੈਗਾ। ਜਪਿਆ ਪ੍ਰਭ ਸੋਏ, ਜਿਨ੍ਹਾਂ ਨੇ ਆਪਣੇ ਮੂਲ ਨੂੰ ਜਪਿਆ ਹੈ, ਜਿਹੜਾ ਆਪਣਾ ਮੂਲ ਪ੍ਰਭ ਹੈਗਾ, ਨਾਨਕ ਰਚਨਾ ਪ੍ਰਭ ਰਚੀ ਬਹੁ ਵਿਧ ਅਨੇਕ ਪ੍ਰਕਾਰ, ਉਸ ਪ੍ਰਭ ਨੂੰ ਜਿਹੜਾ ਜਪ ਲੈਂਦਾ, ਜਿਹੜਾ ਸਮਝ ਲੈਂਦਾ ਹੈ ਕਿ ਜਿਹੜਾ ਮੂਲ ਹੈਗਾ ਉਹਦੇ ਕਾਰਨ ਇਹ ਸਰੀਰ ਹੈਗਾ। ਨਾਨਕ ਨਾਮ ਰਤੇ ਸੁਖ ਹੋਏ, ਨਾਨਕ ਜੀ ਕਹਿੰਦੇ ਹਨ ਉਹ ਨਾਮ ਵਿੱਚ ਰਤੇ ਜਾਂਦੇ ਹਨ ਤੇ ਉਹਨਾਂ ਨੂੰ ਜਿਹੜਾ ਸੁੱਖ ਹੋ ਜਾਂਦਾ ਹੈਗਾ। ਸੇਵਕ ਕੀ ਮਨਸਾ ਪੂਰੀ ਭਈ, ਸਤਿਗੁਰ ਤੇ ਨਿਰਮਲ ਮਤ ਲਈ। ਹੁਣ ਜਿਹੜਾ ਇਹੋ ਜਿਹਾ ਸੇਵਕ ਹੁੰਦਾ ਹੈਗਾ ਉਹਦੀ ਜਿਹੜੀ ਮਨਸਾ ਹੈਗੀ ਆ ਉਹ ਪੂਰੀ ਹੋ ਜਾਂਦੀ ਹੈ, ਕਿਉਂਕਿ ਏਕ ਆਸ ਰਾਖੋ ਮਨ ਮਾਹੇ, ਸਰਬ ਰੋਗ ਨਾਨਕ ਮਿਟ ਜਾਏ। ਜਿਹੜੀ ਇੱਕ ਆਸ ਹਿਰਦੇ ਵਿੱਚ ਰੱਖਣੀ ਹੈ ਉਹ ਹੈਗੀ ਆ ਆਪਣੇ ਆਪੇ ਦਾ ਗਿਆਨ, ਆਤਮ ਗਿਆਨ। ਜਦੋਂ ਪੂਰੀ ਹੋ ਜਾਂਦੀ ਹੈ ਤੇ ਜਦੋਂ ਆਪਾਂ ਉਹ ਸਤਿਗੁਰ ਤੋਂ ਸੱਚ ਦੇ ਗਿਆਨ ਤੋਂ ਜਿਹੜੀ ਮੱਤ ਲੈ ਲਈਦੀ ਹੈਗੀ ਆ, ਮਨ ਦੀ ਇੱਛਾ ਹੈਗੀ ਉਹ ਪੂਰੀ ਹੋ ਜਾਂਦੀ ਹੈਗੀ। ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ। ਜਿਹਨੂੰ ਸੱਚ ਦੀ ਸਮਝ ਆ ਗਈ ਹੈ ਤੇ ਸੱਚ ਜਿਹਨੂੰ ਮਿਲ ਗਿਆ ਹੈ ਉਹਨੂੰ ਹੋਰ ਕੋਈ ਇੱਛਾ ਤਾਂ ਰਹਿੰਦੀ ਨਹੀਂ ਹੈਗੀ। ਇਸ ਕਰਕੇ ਉਹਦੀਆਂ ਜਿਹੜੀ ਮਨਸਾ ਉਹ ਪੂਰੀ ਹੋ ਜਾਂਦੀ ਹੈ, ਕਿਉਂਕਿ ਉਹਨੇ ਸੱਚ ਦੇ ਗਿਆਨ ਤੋਂ ਜਿਹੜੀ ਨਿਰਮਲ ਮੱਤ ਜਿਹੜੀ ਹੈਗੀ ਆ, ਨਿਰਾਕਾਰ ਦਾ ਗਿਆਨ ਲਿਆ ਹੁੰਦਾ, ਆਪਣੇ ਮੂਲ ਦਾ ਗਿਆਨ ਲਿਆ ਹੁੰਦਾ ਹੈ। ਜਨ ਕੋ ਪ੍ਰਭ ਹੋਇਓ ਦਿਆਲ, ਸੇਵਕ ਕੀਨੋ ਸਦਾ ਨਿਹਾਲ। ਕਿਉਂਕਿ ਜਨ ਤੇ ਪ੍ਰਭ ਜਿਹੜਾ ਉਹ ਦਿਆਲ ਹੋ ਜਾਂਦਾ ਹੈ। ਦਿਆਲ ਤਾਂ ਹੋਇਆ ਹੈ ਕਿਉਂਕਿ ਉਹਨੇ ਸਤਿਗੁਰ ਤੋਂ ਨਿਰਮਲ ਮੱਤ ਲਈ ਹੈਗੀ, ਸੱਚ ਦੇ ਗਿਆਨ ਵਾਲੀ ਮੱਤ ਲਈ ਹੈ, ਤਾਂ ਉਹਦੇ 'ਤੇ ਕਿਰਪਾ ਹੋਈ ਹੈ। ਸੇਵਕ ਕੀਨੋ ਸਦਾ ਨਿਹਾਲ, ਉਹ ਜਿਹੜਾ ਸੇਵਕ ਬਣ ਜਾਂਦਾ ਹੈ ਤੇ ਉਹ ਸਦਾ ਲਈ ਨਿਹਾਲ ਹੋ ਜਾਂਦਾ ਹੈ। ਬੰਧਨ ਕਾਟ ਮੁਕਤ ਜਨ ਭਇਆ, ਜਨਮ ਮਰਨ ਦੁੱਖ ਭਰਮ ਗਿਆ। ਉਹ ਜਿਹੜੇ ਬੰਧਨ ਕਾਟੇ ਜਾਂਦੇ ਹਨ ਤੇ ਉਹ ਮੁਕਤ ਹੋ ਜਾਂਦਾ ਹੈ। ਜਿਹੜਾ ਇਹੋ ਜਿਹਾ ਜਨ ਹੁੰਦਾ ਹੈ ਜਿਹੜਾ ਸਤਿਗੁਰ ਤੋਂ ਮੱਤ ਲੈ ਲੈਂਦਾ ਹੈ। ਗੁਰ ਕੀ ਮਤੁ ਲੈ ਆਨੇ, ਭਗਤੀ ਬਿਨਾਂ ਬਹੁ ਡੂਬੇ ਸਿਆਣੇ। ਜਿਹੜਾ ਸੱਚ ਦੇ ਗਿਆਨ ਦੀ ਮੱਤ ਲੈ ਲੈਂਦਾ ਹੈਗਾ, ਉਹ 'ਤੇ ਪ੍ਰਭ ਦਿਆਲ ਹੋ ਜਾਂਦਾ ਅਤੇ ਉਹ ਸੇਵਕ ਨਿਹਾਲ ਹੋ ਜਾਂਦਾ ਅਤੇ ਉਹਦੇ ਜਿਹੜੇ ਬੰਧਨ ਹੈਗੇ ਉਹ ਸਾਰੇ ਕੱਟੇ ਜਾਂਦੇ ਹਨ ਅਤੇ ਉਹ ਮੁਕਤ ਹੋ ਜਾਂਦਾ ਹੈ ਅਤੇ ਜਨਮ ਮਰਨ ਦਾ ਜਿਹੜਾ ਉਹਦਾ ਦੋਖ ਹੈਗਾ, ਉਹ ਭਰਮ ਹੈਗਾ, ਉਹ ਖਤਮ ਹੋ ਜਾਂਦਾ ਹੈਗਾ। ਕਿਉਂਕਿ ਜਿਹੜਾ ਜੰਮਣਾ ਮਰਨਾ ਉਹ ਭਰਮ ਹੈਗਾ।
ਤੇ ਉਹਦਾ ਜਦੋਂ ਉਹਨੂੰ ਗਿਆਨ ਹੋ ਗਿਆ, ਮੁਕਤ ਜਿਹੜਾ ਕੀ ਹੈ, ਮੁਕਤੀ ਕੀ ਹੈ? ਜਦੋਂ ਆਪਾਂ ਅਗਿਆਨਤਾ ਵਿੱਚ ਕੁਛ ਚੀਜ਼ਾਂ ਮੰਨਦੇ ਹਾਂ ਜਿਹੜੀਆਂ ਕਿ ਗੁਰਬਾਣੀ ਅਨੁਸਾਰ ਨਹੀਂ ਹੈ, ਜਿਵੇਂ ਪਾਪ ਪੁੰਨ ਹੈ, ਸਵਰਗ ਨਰਕ ਹੈਗਾ, ਦੁੱਖ ਸੁੱਖ ਹੈਗਾ, ਲਾਭ ਹਾਨੀ ਹੈਗੀ ਆ, ਉਹ ਜਦੋਂ ਉਹਨਾਂ ਦੀ ਉਹਨੂੰ ਗਿਆਨ ਹੁੰਦਾ ਵੀ ਇਹ ਤਾਂ ਕੁਛ ਹੁੰਦਾ ਹੀ ਨਹੀਂ ਹੈਗਾ, ਤੇ ਇਸ ਤਰ੍ਹਾਂ ਉਹਨੂੰ ਉਹ ਮੁਕਤ ਹੋ ਗਿਆ। ਉਹ ਅਗਿਆਨਤਾ ਤੋਂ ਮੁਕਤ ਹੋਣ ਨੂੰ ਹੀ ਮੁਕਤ ਕਿਹਾ ਗਿਆ, ਕਿਉਂਕਿ ਅਗਿਆਨਤਾ ਵਿੱਚ ਜੇ ਇਹ ਮੰਨਦਾ ਮੈਂ ਕੁਛ ਕਰਦਾ ਤੇ ਉਹਦੇ ਨਾਲ ਕੀ ਹੁੰਦਾ ਸੀਗਾ ਕਿ ਮੁੜ ਮੁੜ ਜਨਮ ਲੈਂਦਾ ਹੈਗਾ। ਪਰ ਜਦੋਂ ਇਹਨੂੰ ਪਤਾ ਲੱਗਿਆ ਤੇ ਮੈਂ ਤਾਂ ਕੁਛ ਕਰਦਾ ਨਹੀਂ, ਸਾਰਾ ਕੁਛ ਜੋ ਕੁਛ ਹੁੰਦਾ ਹੁਕਮ ਵਿੱਚ ਹੁੰਦਾ ਹੈ, ਇਸ ਤਰ੍ਹਾਂ ਇਹ ਮੁਕਤ ਹੋ ਜਾਂਦਾ ਹੈਗਾ। ਇਚ ਪੂਨੀ ਸਰਧਾ ਸਭ ਪੂਰੀ, ਰਵ ਰਹਿਆ ਸਦ ਸੰਗ ਹਜੂਰੀ। ਇੱਛਾ ਪੂਰੀ ਹੋ ਗਈ ਆ, ਕਿਉਂਕਿ ਹੁਣ ਇਹਨੂੰ ਪੂਰੀ ਭੁੱਖ ਲੱਗੀ ਹੈ। ਪੂਰੀ ਭੁੱਖ ਲੱਗਣ ਨਾਲ ਜਦੋਂ ਭੁੱਖ ਕਿਸੇ ਨੂੰ ਗਿਆਨ ਦੀ ਲੱਗੇ, ਸਾਚੇ ਨਾਮ ਕੀ ਲਾਗੇ ਭੁੱਖ, ਤੇ ਉਹਦੇ ਨਾਲ ਫਿਰ ਸਾਰੇ ਦੁੱਖ ਵੀ ਚਲੇ ਜਾਂਦੇ ਹਨ। ਇੱਛਾ ਪੁੱਜ ਗਈ ਹੈਗੀ ਹੈ, ਪੂਰੀ ਹੋ ਗਈ ਹੈ, ਤੇ ਸ਼ਰਧਾ ਵੀ ਹੁਣ ਇਹਨੂੰ ਪੂਰੀ ਹੈਗੀ ਹੈ, ਭਰੋਸਾ ਹੋ ਗਿਆ ਹੈਗਾ। ਤੇ ਰਵ ਰਹਿਆ ਸਦ ਸੰਗ ਹਜੂਰੀ। ਹੁਣ ਇਹਨੂੰ ਪਤਾ ਲੱਗ ਗਿਆ ਕਿ ਜਿਹੜਾ ਹੁਕਮ ਹੈ ਸਾਰਿਆਂ ਨੂੰ ਹਿਰਦੇ ਵਿੱਚ ਸਪਰਸ਼ ਕਰਦਾ ਹੈ, ਆਪਾਂ ਸਾਰੇ ਉਹਦੇ ਹਜ਼ੂਰ ਵਿੱਚ ਹੀ ਹਾਂ, ਉਹ ਤੋਂ ਬਾਹਰ ਨਹੀਂ ਹੈ ਕੋਈ ਵੀ। ਇਸ ਤਰ੍ਹਾਂ ਉਹਨੂੰ ਪਤਾ ਲੱਗ ਜਾਂਦਾ ਕਿ ਉਹ ਰਵ ਰਿਹਾ ਹੈਗਾ। ਗੁਰਬਾਣੀ ਦਾ ਬਚਨ ਹੈ, ਸੂਰਜ ਕਿਰਨ ਰਵਿਆ ਸਰਬ ਠਾਈ, ਘਟ ਘਟ ਰਾਮ ਰਵੀਜੇ। ਕਿ ਜਿਸ ਤਰ੍ਹਾਂ ਜਿਹੜੀ ਸੂਰਜ ਦੀ ਧੁੱਪ ਹੈਗੀ ਆ, ਸਾਰੇ ਪਾਸੇ ਸਾਰਿਆਂ ਨੂੰ ਆਪਾਂ ਨੂੰ ਰੌਸ਼ਨੀ ਦੇ ਰਹੀ ਹੈ, ਕਿਸੇ ਨੂੰ ਜ਼ਰੂਰਤ ਹੈ ਫਲ ਫਰੂਟ ਬੂਟਿਆਂ ਨੂੰ ਉਹ ਦੇ ਰਹੀ ਹੈ। ਇਸੇ ਤਰ੍ਹਾਂ ਜਿਹੜਾ ਆਪਣਾ ਹੁਕਮ ਹੈਗਾ ਉਹ ਆਪਾਂ ਸਾਰਿਆਂ ਨੂੰ ਭਰ ਕੇ ਪੂਰਾ ਕਰ ਰਿਹਾ। ਇਸ ਤਰ੍ਹਾਂ ਉਹ ਵੀ ਰਵਿਆ ਹੋਇਆ ਹੈ ਤੇ ਆਪਾਂ ਉਹਦੇ ਹਜ਼ੂਰ ਵਿੱਚ ਹੀ ਹਾਂ। ਜਿਸ ਕਾ ਸਾ ਤਿਨ ਲਿਆ ਮਿਲਾਏ, ਨਾਨਕ ਭਗਤੀ ਨਾਮ ਸਮਾਏ। ਨਾਨਕ ਜੀ ਕਹਿੰਦੇ ਹਨ ਕਿ ਜਿਹਦਾ ਸੀਗਾ, ਕਿਉਂਕਿ ਹੁਕਮੇ ਆਏ ਹੁਕਮੇ ਜਾਏ ਹੁਕਮੇ ਰਹਿ ਸਮਾਈ, ਕਿਉਂਕਿ ਹੁਕਮ ਵਿੱਚ ਆਏ ਹੈਗੇ ਆ ਤੇ ਹੁਕਮ ਵਿੱਚ ਹੁਣ ਵੀ ਹੈਗੇ ਆ ਤੇ ਹੁਕਮ ਵਿੱਚ ਹੀ ਸਮਾਉਣਾ ਹੈ। ਹੁਕਮ ਜਿਹੜਾ ਉਹਨੂੰ ਆਪਣੇ ਵਿੱਚ ਮਿਲਾ ਲੈਂਦਾ ਹੈ, ਜਿਹਨੂੰ ਭਰੋਸਾ ਹੋ ਜਾਂਦਾ ਹੈ। ਜਾ ਕੇ ਮਨ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਹੁਣ ਜਿਹਦੇ ਅੰਦਰ ਵਿਸ਼ਵਾਸ ਆ ਜਾਂਦਾ ਹੈ ਕਿ ਮੈਂ ਸੱਚ ਤੋਂ ਬਾਹਰ ਤਾਂ ਹੈ ਨਹੀਂ, ਮੈਂ ਸੱਚ ਸਰੂਪ ਹੀ ਹੈਗਾ, ਬੋਲੇ ਭਰਤਰੀ ਸਤ ਸਰੂਪ ਪਰਮ ਤੰਤ ਮੈਂ ਰੇਖ ਨਾ ਰੂਪ। ਫਿਰ ਉਹ ਜਿਹਨੂੰ ਇਸ ਚੀਜ਼ ਦਾ ਭਰੋਸਾ ਹੋ ਜਾਂਦਾ ਕਿ ਮੈਂ ਹਜ਼ੂਰ ਵਿੱਚ ਹੀ ਹਾਂ, ਉਹਨੂੰ ਮਿਲਾ ਲੈਂਦੇ ਹੈ, ਮਿਲਾ ਲੈਂਦਾ ਹੁਕਮ ਆਪਣੇ ਵਿੱਚ। ਨਾਨਕ ਭਗਤੀ ਨਾਮ ਸਮਾਏ। ਨਾਨਕ ਜੀ ਕਹਿੰਦੇ ਹਨ ਕਿ ਉਹ ਇਸ ਤਰ੍ਹਾਂ ਨਾਮ ਦੇ ਵਿੱਚ ਸਮਾ ਜਾਂਦੇ। ਗੁਰ ਸ਼ਬਦ ਸਮਾਏ ਅਵਰ ਨਾ ਜਾਣੇ ਕੋਈ ਜੀਉ। ਜਿਹੜਾ ਸ਼ਬਦ ਹੈਗਾ, ਹੁਕਮ ਜਿਹੜਾ ਸ਼ਬਦ ਰੂਪ ਹੀ ਹੈਗਾ, ਆਪਾਂ ਨੂੰ ਸਪਰਸ਼ ਕਰਦਾ ਹਿਰਦੇ ਵਿੱਚ, ਉਹਦੇ ਵਿੱਚ ਸਮਾ ਜਾਂਦੇ ਹਨ। ਸੋ ਕਿਉ ਬਿਸਰੇ ਜੇ ਘਾਲ ਨਾ ਭਾਨੈ, ਸੋ ਕਿਉ ਬਿਸਰੇ ਜੇ ਕੀਆ ਜਾਣੈ। ਕਹਿੰਦੇ ਉਹਨੂੰ ਕਿਉਂ ਵਿਸਰਿਆ ਹੋਇਆ ਹੈ ਜਿਹੜਾ ਇੱਕ ਤਿਲ ਨਾ ਭੰਨੇ ਕੰਨ, ਇੱਕ ਜਿਹੜੀ ਇੱਕ ਤਿਲ ਜਿੰਨੀ ਵੀ ਕੋਈ ਸੇਵਾ ਕਰਦਾ ਹੈਗਾ, ਸੱਚ ਨੂੰ ਸਮਝਦਾ ਹੈਗਾ, ਤੇ ਉਹਨੂੰ ਕਿਉਂ ਵਿਸਰਿਆ ਹੋਇਆ ਹੈਗਾ। ਸੋ ਕਿਉ ਵਿਸਰੇ ਜੇ ਕੀਆ ਜਾਣੇ, ਕਹਿੰਦੇ ਉਹਨੂੰ ਕਿਉਂ ਵਿਸਰਿਆ ਹੈ ਜਿਹਦਾ ਸਾਰਾ ਕੁਛ ਕੀਤਾ ਉਹ ਸਾਰਾ ਕੁਛ ਜਾਣਦਾ ਹੈ। ਸੋ ਕਿਉ ਬਿਸਰੇ ਜਿਨ ਸਭ ਕੁਛ ਦੀਆ, ਸੋ ਕਿਉ ਬਿਸਰੇ ਜੇ ਜੀਵਨ ਜੀਆ। ਕਹਿੰਦੇ ਉਹਨੂੰ ਤੂੰ ਕਿਉਂ ਵਿਸਾਰਿਆ ਹੋਇਆ ਜਿਹਨੇ ਸਾਰਾ ਕੁਝ ਦਿੱਤਾ ਹੋਇਆ ਹੈ, ਦਿੱਤਾ ਹੈ। ਤੇ ਜਿਹਦਾ ਇਹ ਜਿਹੜਾ ਜੀਵਨ ਤੇ ਜੀ ਆ, ਜਿਹੜਾ ਸਰੀਰ ਨੂੰ ਚਲਾ ਰਿਹਾ ਹੈਗਾ, ਧਿਆਨ ਜਿਹੜਾ ਚਲਾ ਰਿਹਾ ਹੈਗਾ, ਉਹ ਵੀ ਉਹਦਾ ਹੀ ਹੈਗਾ, ਤੇ ਉਹਨੂੰ ਕਿਉਂ ਵਿਸਰਿਆ ਹੋਇਆ ਹੈ? ਸੋ ਕਿਉ ਵਿਸਰੇ ਜੇ ਅਗਨ ਮੇ ਰਾਖੇ, ਗੁਰ ਪ੍ਰਸਾਦ ਕੋ ਬਿਰਲਾ ਲਾਖੇ। ਕਹਿੰਦੇ ਉਹਨੂੰ ਕਿਉਂ ਵਿਸਰਿਆ ਹੋਇਆ ਹੈ ਜਿਹੜਾ ਅਗਨ ਮੈਂ ਰਾਖੇ, ਭਾਵ ਜਦੋਂ ਮਾਤਾ ਦੇ ਗਰਭ ਵਿੱਚ ਹੈਗਾ ਤੇ ਉੱਥੇ ਬਹੁਤ ਜ਼ਿਆਦਾ ਇੱਕ ਪਾਸੇ ਖਾਣਾ ਵੀ ਪਚ ਰਿਹਾ ਹੈਗਾ ਤੇ ਉੱਥੇ ਪਾਸੇ ਇਹਨੂੰ ਜੀਵ ਦੀ ਰੱਖਿਆ ਵੀ ਹੋ ਰਹੀ ਹੈਗੀ ਆ। ਜਿੱਥੇ ਅਗਨ ਭਖੇ ਭੜਹਾਰੇ, ਉਰਧ ਮੁਖ ਮਹਾ ਗਵਾਰੇ, ਸਾਸ ਸਾਸ ਸਮਾਲੇ ਸੋਈ, ਉੱਥੇ ਖਸਮ ਛਡਾਏ ਲਿਆ। ਕਹਿੰਦੇ ਜਿੱਥੇ ਅਗਨ ਭਖ ਰਹੀ ਹੈ, ਇੱਕ ਪਾਸੇ ਖਾਣਾ ਪਚ ਰਿਹਾ, ਇੱਕ ਪਾਸੇ ਇਸ ਜੀਵ ਦੀ ਰੱਖਿਆ ਹੋ ਰਹੀ ਹੈ, ਇਸ ਜੀਵ ਦਾ ਸਰੀਰ ਬਣ ਰਿਹਾ ਹੈ, ਉੱਥੇ ਉਰਧ ਮੁਖ ਹੁੰਦਾ ਹੈ ਤੇ ਬੜਾ ਹਨੇਰਾ ਹੁੰਦਾ ਹੈ। ਸਾਸ ਸਾਸ ਸਮਾਲੇ ਸੋਈ, ਉੱਥੇ ਤੇਰੀ ਸਾਸ ਸਾਸ ਜਿਹਨੇ ਤੇਰੀ ਰੱਖਿਆ ਕੀਤੀ ਹੈ, ਉਸ ਖਸਮ, ਜਿਸ ਖਸਮ ਨੇ ਤੈਨੂੰ ਛਡਾਇਆ ਹੈ, ਉਹਨੂੰ ਤੂੰ ਕਿਉਂ ਵਿਸਾਰਿਆ ਹੋਇਆ ਹੈ? ਜਿਹੜਾ ਤੇਰੀ ਮਾਤਾ ਦੇ ਗਰਭ ਵਿੱਚ ਰੱਖਿਆ ਕਰਦਾ ਹੈ, ਉਸ ਨੂੰ ਤੂੰ ਬਾਹਰ ਨਿਕਲ ਕੇ ਭੁੱਲ ਜਾਂਦਾ ਹੈ। ਇਹ ਬਹੁਤ ਵੱਡੀ ਭੁੱਲ ਹੈ। ਤੇ ਗੁਰ ਪ੍ਰਸਾਦ ਗਿਆਨ ਦੀ ਕਿਰਪਾ ਨਾਲ ਕਿਸੇ ਵਿਰਲੇ ਨੂੰ ਇਸ ਚੀਜ਼ ਦੀ ਸਮਝ ਆਉਂਦੀ ਹੈ ਕਿ ਜਿਹੜਾ ਮਾਂ ਦੇ ਗਰਭ ਵਿੱਚ ਰੱਖ ਸਕਦਾ ਹੈ, ਉਹ ਆਪਣੀ ਬਾਹਰ ਵੀ ਰੱਖਿਆ ਕਰ ਸਕਦਾ ਹੈ। ਤੇ ਜਦੋਂ ਇਸ ਚੀਜ਼ ਦੀ ਉਹਨੂੰ ਸਮਝ ਆ ਜਾਂਦੀ ਹੈ ਤਾਂ ਉਹ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਫਿਰ ਉਹ ਹੁਕਮ ਵਿੱਚ ਚੱਲਣ ਲੱਗ ਜਾਂਦਾ ਹੈ ਤੇ ਜੋ ਕੁਛ ਹੁਕਮ ਕਰਦਾ ਉਹਨੂੰ ਭਲਾ ਕਰਕੇ ਮੰਨਦਾ ਹੈ, ਭਾਣਾ ਮਿੱਠਾ ਕਰਕੇ ਮੰਨਦਾ ਹੈ। ਸੋ ਕਿਉ ਵਿਸਰੇ ਜੇ ਬਿਖ ਤੇ ਕਾਢੇ, ਜਨਮ ਜਨਮ ਕਾ ਟੂਟਾ ਗਾਢੇ। ਕਹਿੰਦੇ ਉਹਨੂੰ ਕਿਉਂ ਵਿਸਾਰਿਆ ਹੋਇਆ ਹੈ ਜਿਹੜਾ ਤੈਨੂੰ ਮਾਇਆ ਤੋਂ ਜ਼ਹਿਰ, ਮਾਇਆ ਦੀ ਜ਼ਹਿਰ ਜਿਹੜੀ ਹੈਗੀ ਉਹ ਤੋਂ ਛੁਡਾ ਸਕਦਾ ਹੈ। ਬਿਖ ਮਾਇਆ ਨੂੰ ਕਿਹਾ ਹੈਗਾ, ਕੱਢ ਸਕਦਾ ਹੈ। ਤੇ ਜਿਹੜਾ ਤੂੰ ਵਿਛੜਿਆ ਹੋਇਆ ਸੱਚ ਨਾਲੋਂ, ਉਹ ਜਿਹੜਾ ਟੁੱਟਿਆ ਹੋਇਆ ਉਹਨੂੰ ਤੂੰ ਗੰਢ ਸਕਦਾ ਹੈ ਤੇ ਉਹਨੂੰ ਤੂੰ ਵਿਸਾਰਿਆ ਹੋਇਆ ਹੈ। ਕਹਿੰਦੇ ਗੁਰ ਪੂਰੇ ਤਤ ਇਹ ਬੁਝਾਇਆ, ਪ੍ਰਭ ਆਪਣਾ ਨਾਨਕ ਜਨ ਧਿਆਇਆ। ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਜਿਹੜਾ ਜਨ ਹੈਗਾ, ਜਦੋਂ ਉਹਨੇ ਆਪਣੇ ਪ੍ਰਭ ਨੂੰ ਧਿਆਇਆ ਹੈਗਾ, ਆਪਣੇ ਪ੍ਰਭ ਨੂੰ ਸਮਝਿਆ ਹੈਗਾ ਤੇ ਜਿਹੜਾ ਤੱਤ ਗਿਆਨ ਉਹਦੀ ਸਮਝ ਵਿੱਚ ਆ ਗਿਆ ਹੈ, ਇਸ ਤਰ੍ਹਾਂ ਜਿਹੜਾ ਗੁਰ ਪੂਰੇ ਹੈਗਾ ਉਹਨੇ ਇਹ ਤੱਤ ਬੁਝਾ ਦਿੱਤਾ ਕਿ ਤੂੰ ਖੁਦ ਹੀ ਤੱਤ ਸਰੂਪ ਹੈਗਾ, ਤੂੰ ਖੁਦ ਹੀ ਤੱਤ ਹੈਗਾ। ਕਬੀਰ ਜਾ ਕੋ ਖੋਜਤੇ ਪਾਇਓ ਸੋਈ ਠੌਰ, ਸੋਈ ਫਿਰ ਕੇ ਤੂੰ ਪਿਆ ਜਾ ਕੋ ਕਹਤਾ ਔਰ। bhagt Kabirji ਦਾ ਬਚਨ ਹੈ ਕਿ ਜਿਸ ਚੀਜ਼ ਨੂੰ ਖੋਜਦੇ ਸੀਗੇ ਉਹ ਟਿਕਾਣਾ ਲੱਭ ਗਿਆ ਹੈਗਾ। ਜਿਹਨੂੰ ਤੂੰ ਬਾਹਰ ਸਮਝਦਾ ਸੀਗਾ ਉਹ ਤਾਂ ਅੰਦਰੋਂ ਹੀ ਲੱਭ ਗਿਆ, ਤੂੰ ਤਾਂ ਤੂੰ ਹੀ ਹੈ ਜਿਹਨੂੰ ਤੂੰ ਕੋਈ ਹੋਰ ਸਮਝਦਾ ਸੀਗਾ। ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੇ ਇਸ ਕਾ ਵਿਸਰਾਮ। ਜਿਹੜਾ ਨੌ ਨਿਧ ਅੰਮ੍ਰਿਤ ਹੈਗਾ, ਅੰਮ੍ਰਿਤ ਰਸ ਹਰ ਕੀਰਤਨ ਹੈ ਜਿਹੜਾ, ਉਹ ਤੇਰੇ ਅੰਦਰ ਹੈਗਾ। ਪਰ ਇਹ ਜਿਹੜਾ ਗੁਰ ਪੂਰਾ, ਜਦੋਂ ਗਿਆਨ ਪੂਰਾ ਗੁਰਬਾਣੀ ਦਾ ਉਪਦੇਸ਼ ਸੁਣ ਕੇ ਮੰਨਿਆ, ਉਸ 'ਤੇ ਚੱਲਿਆ, ਫਿਰ ਇਹ ਸਮਝ ਆਉਂਦੀ ਹੈ।
ਗੁਰਬਾਣੀ ਦਾ ਬਚਨ ਹੈ, ਆਦਿ ਜੁਗਾਦਿ ਦਇਆਪਤਿ ਦਾਤਾ, ਪੂਰੇ ਗੁਰ ਕੇ ਸ਼ਬਦੀ ਪਛਾਤਾ। ਤੁਧਨੁ ਸੇਵੈ ਸੇ ਤੁਝ ਸਮਾਵੈ, ਤੂੰ ਆਪੇ ਮੇਲ ਮਿਲਾਇਂਦਾ। ਕਿ ਜਿਹੜਾ ਆਦਿ ਸੱਚ ਹੈ, ਜਿਹੜਾ ਸੱਚ ਹੈ, ਉਹ ਦਇਆਪਤ ਹੈ, ਉਹ ਦਇਆ ਕਰਨ ਵਾਲਾ ਹੈਗਾ ਜੀਵਾਂ 'ਤੇ, ਉਹ ਦਾਤਾ ਵੀ ਉਹੀ ਆਪ ਹੀ ਹੈ, ਹੁਕਮ ਹੀ ਹੈ ਜਿਹੜਾ। ਉਹ ਆਪਣੇ ਮੂਲ ਜਿਹੜਾ ਹੈਗਾ, ਮੂਲ ਦੀ ਕਮੀ ਨੂੰ ਪੂਰਾ ਕਰਨ ਲਈ ਹੁਕਮ ਨੇ ਉਹਨੂੰ ਇਹ ਸਰੀਰ ਦਿੱਤਾ ਹੈਗਾ। ਇਹਦੀ ਸਮਝ ਜਿਹੜੀ ਹੈਗੀ, ਪੂਰੇ ਗੁਰ ਕੇ ਸ਼ਬਦੀ ਪਛਾਤਾ, ਜਿਹੜੇ ਗੁਰਬਾਣੀ ਦਾ ਉਪਦੇਸ਼ ਹੈਗਾ, ਉਹ ਪੂਰੇ ਗੁਰ ਦਾ ਉਪਦੇਸ਼ ਹੈਗਾ। ਉਹਦੇ ਜਿਹੜੇ ਬਚਨਾਂ ਦੁਆਰਾ ਇਸ ਚੀਜ਼ ਦੀ ਸਮਝ ਆਉਂਦੀ ਹੈ। ਜਿਹੜੇ ਉਹਦੇ ਬਚਨ ਹੈ, ਗੁਰਬਾਣੀ ਦਾ ਜਿਹੜਾ ਉਪਦੇਸ਼ ਹੈ, ਜਦੋਂ ਉਹਦੇ ਵਿੱਚੋਂ ਸਮਝ ਆਉਂਦੀ ਹੈ, ਫਿਰ ਪਤਾ ਲੱਗਦਾ ਹੈਗਾ। ਕਹਿੰਦੇ ਤੁਧਨੁ ਸੇਵੈ ਸੇ ਤੁਝ ਸਮਾਵੈ, ਜਿਹੜੇ ਤੇਰੀ ਸੇਵਾ ਕਰਦੇ, ਉਹਦੀ ਸੇਵਾ ਕੀ? ਸ਼ਬਦ ਵਿਚਾਰ। ਜਿਹੜੀ ਸ਼ਬਦ ਵਿਚਾਰ ਕਰਦੇ ਆ, ਉਹ ਤੇਰੇ ਵਿੱਚ ਹੀ ਸਮਾ ਜਾਂਦੇ ਆ। ਤੂੰ ਆਪੇ ਮੇਲ ਮਿਲਾਏਂਦਾ। ਫਿਰ ਜਿਹੜੇ ਸ਼ਬਦ ਵਿਚਾਰ ਕਰਦਾ ਹੈਗਾ, ਉਹਨਾਂ ਨੂੰ ਤੂੰ ਆਪਣੇ ਆਪ ਆਪਣੇ ਵਿੱਚ ਮਿਲਾ ਲੈਂਦਾ ਹੈਗਾ। ਜਿਹੜਾ ਸ਼ਬਦ ਗੁਰੂ ਹੈ, ਹੁਕਮ ਹੈ, ਆਖਣ ਤੋਟ ਨ ਭਗਤੀ ਭੰਡਾਰੀ ਭਰਪੁਰ ਰਹਿਆ ਸੋਈ। ਹੁਣ ਉਹ ਸਾਰਿਆਂ ਨੂੰ ਭਰ ਕੇ ਪੂਰਾ ਕਰਨ ਵਾਲਾ ਹੈ। ਜਿਵੇਂ ਜਿਵੇਂ ਇਹ ਸ਼ਬਦ ਦੀ ਵਿਚਾਰ ਕਰਦਾ, ਉਹਦੇ ਵਿੱਚ ਜਿਹੜੀ ਸਮਝ ਮਿਲਦੀ ਹੈ, ਉਹੀ ਨਾਮ ਹੈ, ਉਹੀ ਤੱਤ ਹੈਗਾ। ਅਤੇ ਜਿਹਨੂੰ ਇਹ ਆ ਜਾਂਦੀ ਹੈਗੀ ਆ, ਤੇ ਉਹ ਫਿਰ ਗੁਰ ਸ਼ਬਦ ਸਮਾਵੇ, ਅਵਰ ਨਾ ਜਾਣੇ ਕੋਈ। ਹੁਣ ਇਸ ਅਸ਼ਟਪਦੀ ਵਿੱਚ ਇਹੋ ਹੀ ਉਪਦੇਸ਼ ਹੈ ਕਿ ਆਪਾਂ ਜਿਹੜਾ ਗੁਰਬਾਣੀ ਦਾ ਉਪਦੇਸ਼ ਹੈ, ਉਹਨੂੰ ਪਹਿਲਾਂ ਸਹੀ ਸੁਣਨਾ ਹੈਗਾ। ਸਹੀ ਸੁਣਿਆ ਤਾਂ ਜੇ ਸਮਝ ਆਈ ਹੈਗੀ ਆ। ਸਹੀ ਸੁਣ ਕੇ ਜਿਹੜੀ ਉਹ ਸਮਝ ਆਉਣੀ ਹੈ, ਜਿੰਨੀ ਜਿੰਨੀ ਸਮਝ ਆਉਂਦੀ ਉਹਦੇ ਅਨੁਸਾਰ ਮੰਨਣਾ ਸ਼ੁਰੂ ਕਰ ਦੇਵੇ, ਤਾਂ ਸਮਝ ਹੌਲੀ ਹੌਲੀ ਉਹ ਵਧਣ ਲੱਗ ਜਾਂਦੀ ਹੈਗੀ ਆ। ਅਤੇ ਜਿਵੇਂ ਜਿਵੇਂ ਉਹਨੂੰ ਪ੍ਰੈਕਟੀਕਲ ਲਾਈਫ ਵਿੱਚ ਉਹਦੇ ਅਨੁਸਾਰ ਲਾਈਫ ਢਾਲ ਲੈਂਦਾ ਹੈਗਾ, ਤਾਂ ਫਿਰ ਉਹ ਨਾਮ ਬਣ ਜਾਂਦਾ ਹੈਗਾ। ਹੁਕਮ ਵਿੱਚ ਚੱਲਣ ਦੇ ਨਾਲ ਤੇਰਾ ਭਾਣਾ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਹੁਣ ਜਿਹਨੂੰ ਭਾਣਾ ਮਿੱਠਾ ਲੱਗਦਾ ਹੈ ਤੇ ਜਿਹੜਾ ਸੱਚ ਦਾ ਗਿਆਨ ਜਿਹੜਾ ਹੈਗਾ, ਉਹ ਜਿਹੜਾ ਪਦਾਰਥ ਹੈਗਾ, ਜਿਹੜਾ ਫਲ ਹੈਗਾ, ਉਹਨੂੰ ਹੀ ਮਿਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।